ਉਹ ਸਾਡੀ ਕਿਹੜਾ ਮੰਗ ਛੁੱਟ ਜੂ, ਇਹ ਤਾਂ ਵੈਲੀਆਂ ਨੇ ਵੈਰ ਕਮਾਉਣੇ ਨੀ। ਸਾਡੀ ਕਿਹੜਾ ਮੰਗ ਛੁੱਟ ਜੂ। ਕੰਜਰਾਂ ਦਾ ਗੋਡੇ ਗੋਡੇ ਸੂਰਜ ਚੜਿਆ ਆ, ਸਾਈਕਲ 'ਚ ਵੀ ਨਹੀਂ ਹਵਾ ਭਰਾਉਂਦੇ, ਟੂਟੇ ਬਾਰੇ ਤੋਰ ਤੋਰ ਕੇ ਕੰਜਰਦਿਆਂ ਨੇ ਲੱਤਾਂ ਰਹਿ ਗਈਆਂ। ਤੇ ਕੁੜੀ ਹਵਾ ਆਪ ਨਾ ਨਿਕਲੂ ਜਨਾਨੀ ਕੋਲੋਂ। ਰਾਤ ਨੂੰ ਸੌਂਦੇ ਨਹੀਂ ਤੇ ਦਿਨੇ ਉੱਠਦੇ ਨਹੀਂ, ਐਡੇ ਚੰਦਰੇ ਆ। ਚੱਲ ਮਣਾ, ਆਪਾਂ ਤਾਂ ਕਰਕੇ ਕੋਈ ਰੋਟੀ ਪਾਣੀ ਜੋਗਾ। ਤਰ੍ਹਾਂ ਦਾ ਨਰਮਾ ਵੇਖ ਵੇਖ ਕੇ ਮੈਨੂੰ ਤਰਸ ਆਉਂਦਾ। ਘਾਹ ਤਾਂ ਕੁੜੀ ਚੋਦਾ ਨਰਮੇ ਨਾਲੋਂ ਵੱਡਾ ਹੋ ਗਿਆ ਤੇ ਕਿੱਥੋਂ ਝੜ ਜੂ ਚਾਲੀ ਮਣ। ਚੱਲ ਲਾਗੇ ਕੋਈ ਝੁੱਟੀ। ਸੰਦ ਕਿਹੜਾ ਕੋਈ ਥਾਂ ਟਿਕਾਣੇ ਤੇ ਰੱਖਦਾ। ਕੰਜਰਾਂ ਦਾ ਵੀ ਟੁੱਟਿਆ ਪਿਆ ਇਹ ਕੰਜਰਾਂ ਦਾ ਆਹ ਵੀ ਟੁੱਟਿਆ ਪਿਆ, ਇਹਨੇ ਕੀ ਕਰਨਾ। ਚਾਰ ਸੰਦ ਸੀ ਝੁੱਗੇ 'ਚ, ਉਹ ਲੋਕਾਂ ਨੂੰ ਮਰਾ ਮਰਾ ਕੇ ਤੜਾ ਲਏ। ਭੈਣ ਆ ਮੱਘਰ ਕੇ ਤਾਂ ਐਡੇ ਚੰਦਰੇ ਆ, ਸੰਦ ਲੈ ਜਾਣਗੇ ਤੇ ਮੁੜ ਕੇ ਮੋੜਨ ਦਾ ਨਾਂ ਨਹੀਂ ਲੈਂਦੇ। ਆ ਭੈਣ ਦਾ ਨਾ ਪਤਾ ਨਹੀਂ ਕਿਹੜਾ ਘਰ ਲੱਗਿਆ ਤੇ ਲੀਰਾਂ ਨਾਲ ਬੰਨਿਆ ਪਿਆ। ਚੱਲ ਕਰਦੇ ਆਂ, ਆਪਾਂ ਨਹੀਂ ਦੇਣਾ ਹੁਣ ਸੰਦ ਕਿਸੇ ਨੂੰ, ਆਉਣ ਦੇ ਲੈ ਸਾਲੇ ਦੇ ਗਿੱਟਿਆਂ 'ਚ ਮਰੂ ਡਾਂਗ। ਬੰਤ ਕੇ ਤਾਂ ਬੰਤ ਕੇ ਏਡੇ ਚੰਦਰੇ ਆ, ਕਈ ਲੈ ਗਏ ਦਸਤਾ ਤੋੜ ਕੇ ਉਵੇਂ ਹੀ ਫੜਾ ਗਏ। ਅੱਜ ਤਾਂ ਗਰਮੀ ਵੀ ਟਾਈਮ ਨਾਲ ਹੀ ਹੋ ਗਈ, ਪਤਾ ਨਹੀਂ ਮੈਥੋਂ ਹੀ ਲੇਟ ਉੱਠਿਆ ਗਿਆ। ਚੱਲ ਤਿੱਖਾ ਤੁੱਖਾ ਕਰ ਲਗੇ ਇਹਨੂੰ ਕੋਈ, ਨਹੀਂ ਉਹ ਫੇਰ ਅੰਦਰ ਰਹਿ ਗਈ। ਚੱਲ ਮਾਰਦੇ ਆ ਮੱਥਾ, ਆਉਂਦਾ ਹੋਣਾ ਚੰਦਰਾ ਆ, ਕੁਛ ਕਰੂਗਾ, ਕੁਛ ਆ ਕੇ ਲੜਾਊਗਾ। ਉਹ ਸ਼ੋਰ ਜਾ ਕੁੜੀ ਚੋਦ ਦਾ, ਉਹ ਸਿੱਧਰਾ ਘਰੇ ਪਿਆ ਰਹੂਗਾ ਤੇ ਦੂਜਾ ਟਾਈਮ ਨਾਲ ਹੀ ਬੋਦੀਆਂ ਜੀਆਂ ਵਾਹ ਕੇ ਸ਼ਹਿਰ ਨੂੰ ਉੱਠ ਜੂਗਾ। ਇੰਨੇ ਏਡੇ ਵਾਲ ਤਾਂ ਜਨਾਨੀਆਂ ਦੇ ਨਹੀਂ ਹੁੰਦੇਗੇ ਜਿੰਨੇ ਉਹਨੇ ਰੱਖ ਰੱਖੇ। ਅੱਖਾਂ ਥੱਕ ਜਾਂਦੀਆਂ ਇਹਨਾਂ ਦਾ ਰਾਹ ਵੇਖਦਿਆਂ। ਆਪਾਂ ਤਾਂ ਮਣਾ ਵੇਚ ਕੇ ਤੇ ਨਾ ਸ਼ਹਿਰ ਸ਼ੂਰ ਟੱਪ ਜੀ, ਕੀ ਲੈਣਾ ਇਹਨਾਂ ਦਾ ਧੰਦ ਪਿੱਟ ਕੇ। ਮੂੰਹੋਂ ਨਹੀਂ ਬੋਲਦੇ ਕੁੜੀ ਚੋਦੇ ਵੀ, ਇਹ ਨਹੀਂ ਕੋਈ ਤਾਏ ਨੂੰ ਚਾਹ ਫੜਾ ਦਈਏ, ਪਾਣੀ ਫੜਾ ਦਈਏ।
ਸਾਰੀ ਉਮਰ ਟੱਪ ਗਈ ਤੰਦ ਪਿੱਟਦਿਆਂ ਦੀ। ਚੱਲ ਆਪਾਂ ਤਾਂ ਰੋਟੀ ਜੋਗਾ ਕਰਕੇ ਮਣਾ, ਇਹਨਾਂ ਨੇ ਕੀ ਕਰਨਾ, ਇਹਨਾਂ ਨੇ ਤਾਂ ਕੰਜਰ ਦਿਆਂ ਨੇ। ਬੁੜਾ ਹੋ ਗਿਆ ਇਹਨੂੰ ਭੈਣ ਚੋਦ ਨੂੰ, ਅਜੇ ਜਨਾਨੀ ਤੋਂ ਬਾਹਰ ਨਹੀਂ ਨਿਕਲਿਆ। ਉਹਦੀ ਕਦੇ ਲਿਪਸਟਿਕ ਮੁੱਕ ਗਈ ਤੇ ਕਦੇ ਉਹਦੀ ਮੁੱਕ ਗਈ ਕੀ ਆਂਦੇ ਹੁੰਦੇ ਆ ਉਹਨੂੰ, ਚੂੜੀਆਂ ਟੁੱਟ ਗਈਆਂ ਤੇ ਕਦੇ ਲਿਪਸਟਿਕਾਂ ਤੇ ਕਦੇ ਉਹਦੀਆਂ ਪੰਜੇਬਾਂ ਲਿਆਇਆ। ਭੈਣ ਚੋਦ ਐਡੇ ਨੂੰ ਫਸਲ ਦਾ ਤਾਂ ਭੋਰਾ ਹੀ ਨਹੀਂ ਗਿਆ ਇਹਨੂੰ, ਵੀ ਕੋਈ ਸੰਭਾਲ ਹੀ ਲਵਾਂ ਮੈਂ। ਚੱਲ ਆਪਾਂ ਆਪਦਾ ਲੱਗੀਏ।
ਰੋਕ ਲਾ, ਕੀ ਕਰਦਾ ਹੋਣਾ? ਰੋਕ ਲੈ ਇਹਨੂੰ, ਰੋਕ ਲੈ ਨੀ ਇਹਨੂੰ।
ਉਹ ਤਾਂ ਮਾਰੀ ਜਾਂਦਾ ਮਗਰ ਬੈਠਾ ਤੂੰ ਲੱਪੜ ਮੇਰੇ।
ਆ ਗਏ ਮੇਰੇ ਸਾਲੇ ਦੁਪਹਿਰੇ ਉੱਠ ਕੇ।
ਇੱਧਰ ਕਿੱਧਰ ਨਿਕਲੀ ਆਉਣਾ ਇਹਨੂੰ?
ਵੱਜਣਾ ਹੀ ਸੀਗਾ ਆ ਤੇ ਰੋਕਦਾ ਯਾਰ, ਛਾਵੇਂ ਲਿਆ ਕੇ ਰੋਕੂਗਾ ਇਹਨੂੰ।
ਹਾਂ ਮੈਂ ਲਿਆ ਖੰਡ ਚੱਕ ਲਿਆ ਸੀ,
ਆ ਤੂੰ ਤਾਂ ਧੁੱਪੇ ਲਾ। ਮੈਂ ਨਹੀਂ ਲਿਆ, ਮੈਨੂੰ ਕਦੋਂ ਆਖਿਆ?
ਤੈਨੂੰ ਆਖਿਆ ਨਹੀਂ ਉੱਥੇ?
ਮੈਨੂੰ ਨਹੀਂ ਆਖਿਆ ਕਿਸੇ ਨੇ।
ਇੱਕ ਤਾਂ ਅਕਲ ਹੈ ਨਹੀਂ ਜਮਾਂ ਹੀ,
ਘੰਟਾ ਇੱਥੇ ਕੁਕੜੋ ਕੁਕੜੀ ਹੋਈ।
ਮੈਨੂੰ ਤਾਂ ਜਾਪੀ ਹੈ ਨਹੀਂ ਅਗਲਾ।
ਹੈ ਨਹੀਂ ਕੀ ਆਪੇ ਹੀ ਵੱਜਣਾ ਹੀ ਆ, ਦੇਣਾ ਤਾਂ ਨਹੀਂ ਤੂੰ
ਆ ਕੀ ਵੱਜਿਆ ਇਹਦੇ? ਆ ਤੂੰ ਲੈ ਕੇ ਗਿਆ ਸੀ ਕੱਲ।
ਗਿਆ ਸੀ ਤਾਂ ਹੀ ਤਾਂ ਤੈਨੂੰ ਕੋਈ ਚੀਜ਼ ਫੜਾਉਂਦੇ ਨਹੀਂਗੇ।
ਹੂੰ ਮੈਂ ਤਾਂ ਅੱਜ ਚਲਾਇਆ ਵੀਹ ਦਿਨਾਂ ਤੋਂ, ਉਹ ਵੀ ਲੀਰ ਮਾਰਨ ਦੇ ਮਾਰੇ ਨੇ ਮੈਨੂੰ ਦੇਤਾ।
ਆਕੜ ਦਾ ਹੋਰ ਹੈ, ਆਕੜ ਦਾ ਹੋਰ ਹੈ।
ਮਾਰਦਾ ਕਿਉਂ ਆ ਮੇਰਾ?
ਮਾਰਦਾ ਕਿਉਂ? ਉਹ ਤੇਰਾ ਤਾਇਆ ਹੁਣ ਗਾਲਾਂ ਕੱਢੂਗਾ।
ਤੇ ਫਿਰ ਮੇਰੇ ਕਿਉਂ ਮਾਰਦਾ ਗਾਲਾਂ? ਉਹ ਕੋਲ ਪਹਿਲਾਂ ਕਰਵਾ ਜਾਇਆ ਕਰੋ।
ਤੈਨੂੰ ਅਕਲ ਨਹੀਂ ਸੀ ਵੀ ਚਾਹ ਮਿੱਠਾ ਚੱਕ ਲਿਆਵਾਂ?
ਹਾਂ ਮੈਂ ਤਾਂ ਕਿਦੋਂ ਦਾ ਮੋਟਰਸਾਈਕਲ ਤੇ ਬੈਠਾ, ਤੂੰ ਲਿਆਉਣਾ ਹੀ ਚੱਕ ਕੇ।
ਇੱਕ ਤੇਰੇ ਨਾਲ ਦੇ ਸਾਰੇ ਸਾਰੇ ਛੜੇ ਮਰ ਗਏ ਪਿੰਡ ਚੋਂ, ਇਹ ਨਹੀਂ ਮਰਿਆਗਾ ਜੀ।
ਮਰਿਆ ਨੀ ਗਾ ਇਹ।
ਦੋ ਤੁਸੀਂ ਲਹੂ ਪੀਂਦੇ ਹੋ, ਘਰੇ ਤੁਹਾਡੀ ਮਾਂ ਲਹੂ ਪੀਂਦੀ ਹੈ।
ਜਾ ਯਾਰ, ਹਾਂ ਜਾ ਵੜ ਉਹਦੇ ਕੋਲ, ਦੇਖੀ ਜਾਂਦਾ ਤੈਨੂੰ।
ਦਾ ਉਹਦਾ ਰੱਖ ਕੇ ਕੰਮ ਲੱਗ ਜਾ।
ਆਹੋ ਐਵੇਂ ਮੈਨੂੰ ਕੁੱਟਣ ਦੇ ਬਹਾਨੇ ਲੱਭੀ ਜਾਂਦੇ ਆ। ਹੁਣ ਇੱਥੇ ਵੇਖਾਂ ਖੰਡ ਚਾਹ ਪਈ ਹੋਊਗੀ ਯਾਰ, ਚਲੋ ਇੱਥੇ ਬਣਾ ਲਾਂਗੇ ਆਪੇ। ਆਪਾਂ ਕੀ ਕਰ ਗਏ ਕਦੋਂ ਤੜਕੋ ਤੜਕੀ ਚਾਹ ਬਤਾ ਕੇ। ਕਈ ਕਿੱਥੇ ਆ? ਉਹ ਪਈ ਕੀ? ਹਾਂ ਓਏ ਮਾਰਤਾ ਹੀ। ਕੰਮ ਕਰਾ ਲੈ ਬੰਦਾ ਸਿੱਧਾ ਬੰਦੇ ਤੋਂ, ਉਹਨੂੰ ਜਮਾਂ ਨੀ ਕੁਛ ਕਹਿੰਦੇ। ਇੱਕ ਤਾਂ ਵਿੱਚ ਟੋਏ ਪੱਟ ਛੱਡਿਆ।
ਓਏ ਤੋ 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 ਮੁੱਤੀ ਉਹ ਮੇਰਾ ਕੂ।
ਕੰਮ ਦਾ ਤਾਂ ਇਹਨਾਂ ਨੂੰ ਭੈਣ ਚੋਦਾਂ ਨੂੰ ਭੋਰਾ ਹੀ ਹੈ ਨਹੀਂ ਵੀ ਕੋਈ ਡੱਕਾ ਤੋੜ ਲਈਏ।
ਉਹ ਬਾਈ ਕੀ ਕਰੀ ਜਾਂਦਾ?
ਕਰੀਏ ਨਾ ਤੁਹਾਡਾ ਸਿਆਪਾ, ਗਲ ਪਿਆ ਢੋਲ ਵਜਾਈ ਜਾਂਦਾ। ਸਿਖਰ ਦੁਪਹਿਰਾ ਹੋ ਗਿਆ, ਖਾਲੀ ਹੱਥ ਮੂੰਹ ਚੱਕ ਕੇ ਤੁਰਿਆ ਆ, ਕੋਈ ਪਾਣੀ ਦੀ ਘੁੱਟ ਹੀ ਲਿਆਵੇ ਬੰਦਾ।
ਉਹ ਯਾਰ ਕੰਮ ਹੋ ਗਏ ਸੀ ਘਰੇ ਥੋੜੇ ਜੇ, ਇੱਕ ਆ ਛੋਰ ਜਿਹਨੇ ਦਿਮਾਗ ਖਰਾਬ ਕਰਤਾ ਤੜਕੋ ਤੜਕੀ।
ਭੁੱਖੇ ਤੇ ਆਏ ਨੂੰ ਇੱਥੇ ਮੈਨੂੰ ਖੇਤ ਜੋੜ ਰੱਖਿਆ, ਤੁਹਾਨੂੰ ਪਤਾ ਨਹੀਂ ਕੋਈ ਰੋਟੀ ਟਾਈਮ ਨਾਲ ਲੈ ਕੇ ਆ ਜਾਈਏ।
ਉਹ ਬਾਈ ਯਾਰ ਬਲੱਡ ਜਾ ਵੱਧ ਗਿਆ ਸੀ ਯਾਰ।
ਆ ਵੱਧ ਗਿਆ ਬਲੱਡ ਤੇਰਾ, ਕੀ ਹੋ ਗਿਆ ਜੇ ਵਿਆਹੇ ਨਹੀਂ? ਪਤਾ ਤਾਂ ਲੱਛਣ ਜੇ ਸਾਰੇ ਹੀ ਐ।
ਉਹ ਯਾਰ ਤੂੰ ਹੀ ਨਾ ਮਰੀ ਜਾਇਆ ਕਰ ਤੂੰ ਯਾਰ।
ਸ਼ਰਮ ਸ਼ਰਮ ਕਰ ਲੈ, ਚਿੱਟੀ ਹੋ ਗਈ ਐ ਦਾੜੀ। ਬਾਹਰ ਆ ਜਾ ਉਹਦੇ ਚੋਂ, ਉਹਦੀਆਂ ਸੁਰਖੀਆਂ ਬਿੰਦੀਆਂ ਚੋਂ ਨਿਕਲਿਆ।
ਉਹ ਤੈਨੂੰ ਨਹੀਂ ਪਤਾ ਵਿਆਹਾਂ ਵਰਾਂ ਨੂੰ ਸੌ ਕੰਮ ਹੋ ਜਾਂਦੇ ਆ ਯਾਰ।
ਹੋ ਜਾਂਦੇ ਆ ਸੌ ਕੰਮ ਭੈਣ ਚੋਦ, ਨਾ ਰਾਤ ਨੂੰ ਸੌਣ ਨਾ ਮੇਰੇ ਸਾਲੇ ਮੈਨੂੰ ਸੌਣ ਦੇਣ। ਰਾਤ ਤਿੰਨ ਵਾਰੀ ਉੱਠ ਕੇ ਵੇਖਿਆ ਵੀ ਮੱਝ ਖੁੱਲ ਗਈ, ਸੰਗਲ ਖੜਕੀ ਜਾਂਦਾ, ਵਾਜਾ ਭੈਣ ਤੇ ਛਣ ਛਣ ਦੀਆਂ ਤੇਰੇ ਇੱਧਰ ਕਮਰੇ ਚੋਂ ਆਈ ਜਾਣ।
ਉਹ ਥੱਕੇ ਹੁੰਨੇ ਆ ਸਾਰੇ ਦਿਨ ਦੇ ਕੰਮ ਕਰ ਕਰਕੇ, ਨਹੀਂ ਪਤਾ ਲੱਗਦਾ।
ਕੀ ਹੁੰਨੇ ਤਾਂ ਸੌਂ ਜਿਆ ਕਰੋ, ਹੋਰ ਜਗਰਾਤਾ ਕਰਦੇ ਆ ਰਾਤ ਨੂੰ?
ਤੇ ਤੂੰ ਵਿਹਲਾ ਹੀ ਕਰਦਾ ਮੱਝਾਂ ਬੰਨਣ ਤੇ ਹੀ ਆ।
ਝਾਂਟ ਬੰਨਣ ਦੇ, ਮੈਂ ਤਾਂ ਤੁਹਾਡਾ ਸਿਆਪਾ ਕਰੂੰਗਾ। ਲੈ ਤੋੜ ਲੈ ਡੱਕਾ।
ਉਹ ਛੋਰ ਜੇ ਨੂੰ ਮੈਂ ਚਾਹ ਦਾ ਕਹਿ ਗਿਆ ਸੀ, ਚਾਹ ਪੀਣੀ ਆ ਜੀ ਆਰਾਮ ਨਾਲ।
ਆ ਜਾਂਦੇ ਆ ਦੁਪਹਿਰੇ ਉੱਠ ਕੇ, ਇੰਨਾ ਸਾਲਿਆਂ ਨੂੰ ਕਿੱਥੇ ਫਿਕਰ ਹੈ। ਪੀ ਲਈ ਚਾਹ ਤਾਂ ਸਾਲੀ ਟੂਈ ਨਹੀਂ ਸਾਫ਼ ਦਿੰਦੀ, ਉਮਰ ਹੋ ਗਈ।
ਲੈ ਖਾਲਾ, ਘਰੋਂ ਲੈ ਲੁਕੋ ਕੇ ਤੇਰੇ ਵਾਸਤੇ, ਰਿਸ਼ਤੇਦਾਰਾਂ ਵਾਸਤੇ ਲਿਆਂਦੇ ਸੀ ਬਾਪੂ ਨੇ।
ਵੇਖਾਂ ਧਰ ਲਈ ਕਿ ਨਹੀਂ ਧਰੀ,
ਨਾਲੇ ਭਰਿੰਡਾਂ ਖਵਾਇਆ ਕਰੂ ਤੈਨੂੰ ਮਾਰ ਮਾਰ, ਹੁਣ ਫੇਰ ਖੇਡਿਆ ਕਰਾਂਗੇ ਸ਼ਿਕਾਰ ਆਪਾਂ।
ਸਾਲਾ ਹੋਰ ਹੀ ਕੁਛ ਕਰੀ। ਇਹਨਾਂ ਦੇ ਕੋਲੇ ਹੀ ਬੈਠਾ ਰਹੀਂ, ਡੱਕਾ ਨਾ ਤੋੜੀ ਤੇਰਾ ਪਿਓ।
ਯਾਰ ਕਿਉਂ ਯਾਰ ਐਂ ਕਰਦੇ ਹੁੰਨੇ ਆ?
ਤੇ ਚਾਹ ਧਰ ਲਾ ਘੁੱਟ, ਤੜਕੇ ਦੇ ਮੱਚੀ ਜਾਂਦੇ ਆ ਖੇਤ, ਬਾਰਾਂ ਵਜੇ ਆ ਕੇ ਤੇ ਲੱਗ ਗਿਆ ਇਹਨਾਂ ਦੇ ਕਿੱਤੇ।
ਉਹ ਧਰਦਾ ਚਾਹ ਹੀ ਧਰਦਾ ਯਾਰ,
ਉਹ ਖੁਰਕ ਪਾ ਦੂ ਤੈਨੂੰ ਇਹ
ਉਹ ਕੁਛ ਨਹੀਂ ਪਾਉਂਦਾ
ਭੈਣ ਦੇ ਨੇ, ਮੁਸ਼ਕੇ ਤਾਂ ਅੱਗੇ ਪਏ ਐ ਤੇ ਇਹਨਾਂ ਤੋਂ ਵੱਧ ਤੂੰ ਮੁਸ਼ਕ ਗਿਆ।
ਯਾਰ। ਤੂੰ ਤੁਸੀਂ ਨਾ ਸਾਂਭਿਆ ਕਰੋ।
ਤੂੰ ਜਾਣਾ ਕਿ ਨਹੀਂ ਜਾਂਦਾ ਵੀ ਮੈਂ ਨਾ ਕੀ ਲੈਣਾ ਕੰਜਰਾਂ ਦਾ,
ਉਹ ਜਾਨਾ ਯਾਰ, ਜਾਨਾ ਧਰਦਾ ਤਾਂ ਹੈਗਾ ਹੁਣ।
ਕਾ ਨਹੀਂ ਤੋੜਨਾ ਗਏ ਨੇ। ਤੂੰ ਜਾਂਦਾ ਰਹਿ, ਮੈਂ ਮੈਂ ਛੱਡ ਕੇ ਆਉਂ ਇਹਨਾਂ ਨੂੰ ਭੈਣ ਨਹਿਰ ਤੇ।
ਉਹ ਅੱਕੇ ਰਹਿੰਦੇ ਆ ਸਾਰਾ ਦਿਨ, ਪਤਾ ਨਹੀਂ ਕੀ ਖਾਂਦੇ ਆ।
ਸਾਲੇ ਇੱਥੇ ਬਿਸਕੁਟ ਕੋਈ ਮੈਨੂੰ ਨਹੀਂ ਦਿੰਦਾ ਤੇ ਇਹਨਾਂ ਵਾਸਤੇ ਭੈਣ ਦਾ ਕੋਲੇ ਬਿਸਕੁਟ ਆ ਗਏ।
ਬਾਪੂ ਦਾ ਬਾਪੂ ਮਾਰੂਗਾ। ਇਹ ਇਹ ਤਾਂ ਇਹ ਮਾਰੀ ਜਾਊਗਾ ਸਾਰਾ ਦਿਨ, ਲੱਪੜ ਹੀ ਮਾਰੀ ਜਾਂਦੇ।
ਪਾਣੀ ਕਿੱਥੇ ਰੱਖਤਾ ਤੁਹਾਡਾ?
ਤੇ ਕੂਕਰ 'ਚ ਧਰ ਲਾ ਚਾ, ਮਿੰਟ 'ਚ ਬਣ ਜੂ।
ਕੂਕਰ ਤੇ ਚਾਹ ਕੌਣ ਧਰਦਾ ਹੁੰਦਾ?
ਤੇ ਹੋਰ ਕਾਹਦੇ ਵਾਸਤੇ ਲਿਆਂਦਾ ਉਹ?
ਧਰੀ ਹੋਵੇ ਤਾਂ ਪਤਾ ਹੋਵੇ ਕਿਤੇ।
ਤੂੰ ਜ਼ਬਾਨ ਲੜਾ ਕਰ ਲੈ ਡੱਕਾ।
ਏ ਯਾਰ ਮੈਂ ਇਹ ਧਰਦਾ ਯਾਰ। ਆਹ, ਧਰ ਲਾ ਆਪੀ ਧਰ ਲਾ।
ਤੂੰ ਖਿਆੜ ਤੇਰੀ ਧੀ ਨੂੰ ਹੀ ਚੱਕ ਮਾਜ
ਮੈਂ ਨਾ ਮੈਂ ਧਰ ਲਾ ਤੂੰ ਹੁਣ।
ਤੂੰ ਟਿਕ ਜਾ ਤੂੰ ਭੈਣ ਚੋਦਾ।
ਮੈਨੂੰ ਤਪਾਇਆ ਨਾ ਕਰੋ ਤੜਕੋ ਤੜਕੀ ਤੁਸੀਂ ਦੋਨੇ।
ਚੱਲ
ਅੱਗੇ ਮੈਂ ਉਹਦੇ ਨਾਲ ਲੜ ਕੇ ਆ। ਓ ਯਾਰ ਧਰਦਾ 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 ਧਰਦਾ।
ਭੈਣ ਚੋਦ ਨਕੰਮੀ ਜਿੰਸ ਨਾ, ਇਹਨਾਂ ਨਾਲ ਮੱਥਾ ਮਾਰ ਮਾਰ ਕੇ ਮੈਂ ਪਾਗਲ ਹੋ ਗਿਆ।
ਆਹ ਪਤਾ ਨਹੀਂ
ਇਹ ਸਿਆਣਾ ਨਹੀਂ ਕੋਈ। ਹੈਂ ਚੋਦ, ਮੈਂ ਤਾਂ ਵੇਚ ਕੇ ਜਾਊਂ ਸਾਰੇ ਤੁਹਾਡੇ ਗਲ 'ਚ ਦੇਉਂ ਠੂਠਾ ਭੈਣ ਚੋਦੋ।
ਤੜਕੀ ਅੱਕ ਜਾਂਦੇ ਆ।
ਜਿਹੜੇ ਦੋ ਕਿੱਲੇ ਤੇਰੇ ਪਿਓ ਕੋਲੇ ਆਉਣੇ ਤਾਂ ਤੁਹਾਡੀ ਬੁੜੀ ਤੋਂ ਦੀ ਜਾੜ ਦੇਣੇ ਆ। ਮੈਂ ਕਿੰਨਾ ਕੁ ਚਿਰ ਧੰਦ ਪਿੱਟੂਗਾ।
ਗੁੜ ਚਾਹ ਕਿੱਥੇ ਆ? ਗੁੜ ਚਾਹ ਲਿਆਂਦਾ ਸੀਗਾ ਖੇਤ ਪਿਆ।
ਹਾਂ ਲਿਆਂਦਾ ਸੀ, ਤੁਸੀਂ ਕੀ ਲੈ ਕੇ ਆਏ ਹੋ?
ਉਹ ਯਾਰ ਕਿਹਾ ਸੀ ਬਾਪੂ ਨੂੰ, ਉਹ ਭੁੱਲ ਗਿਆ, ਪਤਾ ਨੀ ਕੀ ਕਰੀ ਗਿਆ ਸਾਰਾ ਦਿਨ ਉੱਥੇ।
ਤੇਰੇ ਬਾਪੂ ਨੂੰ ਕਿਤੇ ਸੁਰਖੀਆਂ ਬਿੰਦੀਆਂ ਤਾਂ ਭੁੱਲਦੀਆਂ ਨਹੀਂ ਗੀਆਂ ਤੇ ਭੈਣ ਚੋਦ ਨੂੰ ਗੁੜ ਚਾਹ ਭੁੱਲ ਜਾਂਦਾ।
ਦੇਣਾ ਯਾਰ
ਨਵੇੜਲਾ ਨਵੇੜਲਾ ਭੋਰਾ ਤੇਜ਼ੀ ਨਾਲ।
ਕਰੀ ਜਾਨਾ ਤਾਇਆ।
ਸੁੱਖੇ ਓਏ,
ਹਾਂ
ਓਏ ਉੱਥੇ ਭੋਰਾ ਪਿਆ ਵਿੱਚ ਪਾਲੀ ਯਾਰ,
ਕਿਹੜਾ?
ਡੱਬੇ 'ਚ ਪਿਆ।
ਉਹ ਕਾਲੇ ਜਿਹੇ ਲਿਫਾਫੇ ਜਿਹੇ ਸੀ ਡੱਬੇ 'ਚ?
ਹੂੰ
ਉਹ ਤਾਂ ਮੱਖਾ ਆ ਗਿਆ।
ਕੁੜੀ ਚੋਦ, ਤੂੰ ਨਾ ਕੋਈ ਚੀਜ਼ ਪਈ ਰਹਿਣ ਦੀ, ਭੁੱਖਾ ਹੀ ਮਰਿਆ ਪਿਆ।
ਉਹ ਯਾਰ ਸਰੀਰ ਜਾ ਟੁੱਟੀ ਜਾਂਦਾ ਸੀ ਉਹਦੇ।
ਕੁੜੀ ਚੋਦਿਆ ਮੈਨੂੰ ਦਸਤ ਜੇ ਲੱਗੇ ਪਏ ਸੀਗੇ, ਮੈਂ ਕਿਹਾ ਹਟ ਜਾਣਗੇ, ਉਹ ਕੁਛ ਚੱਕਿਆ ਧਰਿਆ ਨਾ ਰਹਿਣ।
ਤੂੰ ਉਦੋਂ ਤੜਕੇ ਹੀ ਆ ਜਾਨਾ।
ਉਹ ਤੇਰਾ ਬਾਪੂ ਆਂਦਾ ਸੀ ਬੁੜੀਆਂ ਨੇ ਆਉਣਾ ਸੀ ਘੰਟਿਆਂ ਦੇ।
ਕਰੀਆਂ ਸੀਗੀਆਂ?
ਹਾਂ ਲਾਈ ਯਾਰ ਕੱਢਣਿਆ, ਮੈਂ ਤਾਂ ਤਾਂ ਹੀ ਥੋੜਾ ਜਿਹਾ ਆਇਆ ਸੀ ਸਦਿਆਂ।
ਮੈਨੂੰ ਤਾਂ ਨਹੀਂ ਦੱਸਿਆ ਯਾਰ ਉਹਨੇ ਕੁਛ।
ਕੰਜਰਾਂ ਦੇ ਨੇ ਪਤਾ ਨਹੀਂ ਆਖਿਆ ਕਿ ਗੱਲਾਂ ਵਾਲਾ ਹੀ ਐ।
ਨਹੀਂ ਕਿਹਾ ਤਾਂ ਹੁਆ ਜੇ ਕਹਿੰਦਾ ਸੀਗਾ।
ਕਈਆਂ ਹੁੰਦੀਆਂ ਤਾਂ ਆ ਨਾ ਜਾਂਦੀਆਂ, ਮੇਰਾ ਹੀ ਲਹੂ ਪੀਣਾ ਇਹਨੇ। ਮੈਂ ਤਾਂ ਤੜਕੇ ਸਦਿਆਂ ਭੱਜਿਆ।
ਕਿਉਂ?
ਕਿਉਂ ਕਿ ਨਿਗਾਹ ਨਹੀਂ ਰੱਖਣੀ ਉਹਨਾਂ ਦੀ?
ਤੂੰ ਕੀ ਨਿਗਾਹ ਰੱਖਣੀ ਆ ਬੁੜੀਆਂ ਦੀ?
ਉਹ ਕੰਜਰਾ ਘੰਟਿਆਂ ਦੇ ਪੈਸੇ ਪੈਂਦੇ ਆ।
ਆਹ
ਉਹ ਪਿਸ਼ਾਬ ਕਰਨ ਗਈਆਂ ਅੱਧਾ ਅੱਧਾ ਘੰਟਾ ਨਹੀਂ ਮੁੜਦੀਆਂ। ਮੈਥੋਂ ਤਾਂ ਫੇਰ ਡਰਦੀਆਂ ਨੇ ਵੀ ਬੈਠਾ ਬਾਪੂ।
ਭੈਣ ਚੋਦ ਪੰਜਾਹ ਰੁਪਈਏ ਘੰਟਾ ਹੋਇਆ ਪਿਆ। ਤੇ ਮੈਂ ਕੀ ਕਰਨਾ ਸੀ ਇੱਥੇ?
ਪਤਾ ਮੈਨੂੰ।
ਤੈਨੂੰ ਕੀ ਪਤਾ?
ਹਾਂ, ਸਭ ਪਤਾ ਮੈਨੂੰ।
ਕੰਜਰਾ ਸਾਡੇ ਵੱਡੇ ਬੰਦਿਆਂ ਦੀ ਤਾਂ ਨਿਗਾਹ ਹੀ ਹੁੰਦੀ ਐ।
ਨਿਗਾਹ ਹੀ ਤਾਂ ਮਾੜੀ ਆ।
ਹੈ ਕੁੜੀ ਚੋਦ ਦਾ ਹੋਰ ਹੀ ਤੇ ਅੱਗੋਂ ਤੇਰਵੀਂ ਗੱਲ ਕੱਢੂਗਾ।
ਤੇ ਗੱਲ ਮੈਨੂੰ ਪਤਾ ਨਹੀਂ।
ਕੀ ਪਤਾ ਤੈਨੂੰ?
ਉਹ ਬਣ ਗਈ ਵੀ ਚਾਹ?
ਬਸ ਬਣੀ ਜਾਂਦੀ ਐ।
ਅਜੇ
ਦੋੜੇ ਕੱਢ ਲੈਂਦਾ ਕਿ ਢੂਈ ਆਕੜ ਗਈ ਸੀ।
ਉਹ ਯਾਰ ਮੈਂ ਕਿਹਾ ਚਾਹ ਚੁ ਪੀ ਲਗੇ ਫੇਰ ਕਰ ਲਾਂਗੇ।
ਪੀ ਲਗੇ ਚਾ ਤੇ ਘਰੋਂ ਪੀ ਆਉਂਦੇ ਤੁਸੀਂ।
ਘਰੋਂ ਕੀ ਫਿਰ ਮੈਂ ਕਿਹਾ ਚਾਹ ਚੁ ਪੀ ਕੇ ਲੱਗਾਂਗੇ ਕੰਮ ਫਿਰ।
ਇਕੱਠੀ ਲੱਗ ਜਾਂਗੇ, ਚਾਹ ਪੀ ਲਈਏ ਇਕੱਠੀ ਕਰ ਲੱਗ ਜਾਂਗੇ।
ਆ ਇਕੱਠੇ ਕੀ ਲੱਗਣਾ, ਮੈਨੂੰ ਲਾਉਣਾ ਕੰਮ ਤੇ ਤੁਸੀਂ ਬਹਾਨੇ ਨਾਲ। ਇੱਕ ਤਾਂ ਕਸੀਆ।
ਇੱਕ ਯਾਰ ਉਹ ਮੇਜਰ ਕੇ ਵੀ ਜਾ ਕੇ ਆਉਣਾ ਸੀਗਾ ਭੋਗ ਜੇ ਤੇ, ਮੈਂ ਕਿਹਾ ਚੱਲ ਉੱਥੇ ਜਾਵਾਂ।
ਅੱਛਾ ਆ ਜਾ ਆਈ ਭਾਈ ਉਹਨਾਂ ਤੇ, ਮੈਂ ਹੀ ਜਾ ਆਉਂਗਾ।
ਉਹ ਤਾਂ ਕੀ ਜਾਏਗਾ ਮੈਂ ਜਾ।
ਉਹ ਨਹੀਂ, ਉਹ ਤੇਰੀ ਬੇਬੇ ਆਂਦੀ ਸੀਗੀ ਉਹਦੇ ਮੈਨੂੰ ਵੀ ਆਪਾਂ ਰਖਾਉਣਾ ਪਾਠ ਰਖਾਤਾ ਹੋਣਾ ਉਹਨਾਂ ਨੇ। ਉਹ ਬੁੜੀ ਚੰਗੀ ਐ।
ਮੈਂ ਜਾ ਵੜੇ ਨਾ ਉਹਨਾਂ ਦੇ ਤਾਂ ਯਾਰ।
ਤੈਨੂੰ ਪਤਾ ਵੀ ਐ ਕੁਛ?
ਉਹ ਬੇਲੀ ਆ ਮੁੰਡਾ ਉਹਨਾਂ ਦਾ ਮੇਰਾ।
ਬੇਲੀ ਆ ਮੁੰਡਾ, ਤੂੰ ਵੀ ਜਾ ਆਪਣੀ ਕੋਈ ਕਰਤਾ ਦੀ ਉੱਥੇ। ਸਿਆਣਾ ਬੰਦੇ ਦਾ ਜਾਏ ਬਿਨਾ ਗਿਣਦੇ ਨਹੀਂ ਅੱਜ ਕੱਲ।
ਮੈਂ ਸੇਵਾ ਕਰਾ ਦੂੰਗਾ ਨਾਲੇ।
ਉਹ ਮਿੰਦੇ ਕੇ ਟਰੈਕਟਰ ਜਾਂ ਮੰਗਦੇ ਸੀਗੇ।
ਅੱਛਾ ਅੱਛਾ, ਕੀ ਕਿਉਂ ਦੇਣਾ ਕਿਉਂ ਨਹੀਂ ਗਾ?
ਨਹੀਂ, ਉਹਨਾਂ ਨੂੰ ਨਹੀਂ ਦੇਣਾਗਾ ਯਾਰ। ਆ ਖਰਾਬ ਕਰਕੇ ਛੱਡ ਜਾਂਦੇ ਉਹਦੇ, ਪੈਂਚਰ ਮੈਂ ਲਵਾ ਕੇ ਲਿਆਇਆ ਉਹਦੇ।
ਕੰਜਰੋ ਕਿਸੇ ਨਾਲ ਵਰਤ ਲਈਦਾ ਹੁੰਦਾ। ਉਹ ਪਤਾ ਕਿੰਨੀ ਸਿਆਣੀ ਬੁੜੀ ਆ ਮਿੰਦੇ ਦੇ ਘਰੋਂ, ਵਰਤਣ ਵਾਲੀ ਬੁੜੀ ਆ ਉਹ।
ਉਹ ਯ-
ਪਤਾ ਭੈਣ ਚੋਦ ਮੈਨੂੰ ਸਾਖ ਵੀ ਕਰਾਉਂਦੀ ਸੀਗੀ।
ਉਹ ਯਾਰ ਤੂੰ ਕਿਸੇ ਵੇਲੇ ਬੁੜੀਆਂ ਚੋਂ ਨਿਕਲ ਆਇਆ ਕਰ।
ਉਹ ਭੈਣ ਚੋਦੋ ਮੈਂ ਸਵੈਖੀ ਗੱਲ ਕਰਦਾ, ਤੁਸੀਂ ਪੁੱਠੀ ਪਿਓ ਪੁੱਤ ਨੂੰ ਆ ਵੀ ਪੁੱਠੀ ਲੈਣ ਲੱਗ ਗਿਆ, ਤੇਰੇ ਮਗਰੇ ਰਾਹਾਂ ਤੇ ਚੱਲ ਪਿਆ
ਐਸੇ ਤਾਂ ਹੀ ਤਾਂ ਹੋਇਆ ਨੀ ਤੇਰਾ, ਸਾਰੇ ਪਿੰਡ ਚ ਥੂ ਥੂ ਕਰਾ ਰੱਖੀ ਐ।
ਹੈ। ਭੈਣ ਮੈਂ ਥੂ ਥੂ ਕਾਹਦੇ ਨਾਲ ਕਰਾਤੀ?
ਤੈਨੂੰ ਦੇਖ ਕੇ ਤਾਂ ਬੁੜੀਆਂ ਗੇਟ ਲਾਉਂਦੀਆਂ ਲਾਉਂਦੀਆਂ ਹੀ ਸਾਨੂੰ ਦੇਖ ਕੇ ਹੋਰ ਲਾਉਣ ਲੱਗ ਗਈਆਂ।
ਤੁਹਾਡੇ ਆਪ ਦੇ ਲੱਛਣ ਮਾੜੇ ਐ। ਮੈਨੂੰ ਤਾਂ ਹਰ ਨੂੰ ਤੀ ਉੱਡ ਕੇ ਮਿਲਦੀ ਐ।
ਮਾੜਾ ਮੋਟਾ ਦੇਖ ਲਿਆ ਕਰ, ਜਵਾਕ ਕੋਲੇ ਬੈਠੇ ਹੁੰਦੇ ਲੱਗ ਜੂ ਬੁੜੀਆਂ ਬੁੜੀਆਂ, ਹਰੇਕ ਗੱਲ 'ਚ ਬੁੜੀ ਵੜੂ।
ਇਹ ਤਾਂ ਕੰਜਰਾਂ ਦਾ ਤੇਥੋਂ ਵੀ ਸਿਆਣਾ ਹੋ ਗਿਆ। ਇਹ ਤਾਂ ਸਾਲਾ ਮੈਨੂੰ ਟਿੱਚਰਾਂ ਕਰਦਾ। ਦੇ ਦੀ ਡਾਇਰੈਕਟਰ ਉਹਨਾਂ ਨੂੰ ਕਿਤੇ ਵਿਚਾਰਿਆਂ ਨੂੰ ਜਵਾਬ ਦੇ ਦੇ।
ਨਹੀਂ ਦੇਣਾਗਾ ਯਾਰ, ਇਹਨੂੰ ਕੀ ਆਖਣਾਗਾ।
ਤੈਨੂੰ ਕੀ ਪਤਾ? ਚਾਹ ਵੇਖ ਲਾ।
ਤੂੰ ਜਾਣਾ ਤਾਂ ਜਾਣਾ ਤਾਂ ਹੈ ਨੀ ਕਿਤੇ ਲੋਟ ਕਰਾਉਣ ਚੀਜ਼ ਉੱਥੇ, ਮੈਨੂੰ ਤੋਰ ਦੇਣਾ, ਧੁੱਪੇ ਬੈਠਾ ਰਹਿਣਾ ਸਾਰਾ ਦਿਨ ਉੱਥੇ ਮਿਸਤਰੀ ਕੋਲੇ।
ਉਹ ਹੱਥ ਨਾ ਮਚਾ ਲਈ ਕੰਜਰ ਦਿਆ, ਲੀੜਾ ਲੂੜਾ ਲੈ ਲਾ, ਮੁੜ ਕੇ ਹੱਥ ਬੰਨ ਕੇ ਬੈਠੇ ਰਹੋਗੇ।
ਉਹ ਹਜੇ ਤਾਂ ਉਬਲੀ ਨੀ, ਹੁਣ ਤਾਂ ਰੱਖਿਆ ਉੱਤੇ।
ਉਪਲੀ ਨੀ ਗੀ।
ਜਦੋਂ ਦਾ ਕਹਿ ਗਿਆ ਤੈਨੂੰ ਚਾਹ ਦਾ, ਚਾਹ ਨਹੀਂ ਬਣੀ ਤੁਹਾਡੀ।
ਬਣਾਈ ਤਾਂ ਜਾਨਾ ਉਦੋਂ ਦਾ, ਅੱਗੇ ਆਉਣ ਸਾਰ ਇਹਨੇ ਜੁੱਤੀ ਮਾਰੀ।
ਸੇਠ ਕੋਲੇ ਜਾਇਆ ਸੀ ਆਪਣੇ ਵਾਲੇ ਕੋਲੇ?
ਜਾਣਾ ਯਾਰ ਸੇਠ ਕੋਲੇ। ਯਾਰ ਨਾਲੇ ਤੇਰੇ ਨਾਲ ਇੱਕ ਗੱਲ ਕਰਨੀ ਸੀ ਮੈਂ। ਉਹ ਯਾਰ
ਗੱਲ ਕੀ ਕਰੇਗਾ, ਲੁੱਚ ਪੁਣੇ ਤੈਨੂੰ ਵੇਲ ਮਿਲੇ ਤਾਂ ਹੀ ਐ।
ਉਹ ਨਹੀਂ ਕੰਜਰਾ, ਉਹਨਾਂ ਮੱਖਣ ਓਏ,
ਹਾਂ
ਓ ਯਾਰ ਤੇ
ਚੱਲ ਪਿਆ ਬਾਬਾ।
ਇਹਨੂੰ ਮਗਰ ਅੱਗ ਲਾ ਲਾ, ਉੱਤੇ ਚੜਾਉਣਾ ਇਹ।
ਪਿੱਛੇ ਧੁੱਪ ਹੈ, ਰੰਗ ਉੱਡ ਜੂ ਇਹਦਾ।
ਉਹ ਚੱਲ ਕੋਈ ਨਹੀਂ, ਜਵਾਕ ਹੈ।
ਕਿੱਥੇ ਟੰਗਾ ਰੋਟੀਆਂ ਵਾਲਾ ਝੋਲਾ?
ਆ ਸਿਰ ਤੇ ਰੱਖ ਦੇ ਮੇਰੇ।
ਤਾਇਆ ਤੂੰ ਤਾਂ ਪੁੱਠਾ ਹੀ ਬੋਲਣਾ ਹੁੰਦਾ।
ਤੇ ਟੰਗ ਦੇ ਅੰਦਰ।
ਇੱਥੇ ਟੰਗ ਤਾਂ ਹਵਾ ਚੱਲਦੀ ਹੈ।
ਇਹਦਾ ਕੀ ਕਰਦਾ ਹੁਣ ਤੂੰ?
ਬਈ
ਮੈਂ ਜਾਵਾਂ ਫਿਰ?
ਆ ਆਇਆ ਮਗਰੋਂ, ਜਾ ਪਹਿਲਾਂ ਰਹਿ, ਕੋਈ ਡੱਕਾ ਤੋੜੀ ਨਾ।
ਨਹੀਂ, ਉਹ ਕਾਲਜ ਮੇਰੇ ਐਕਸਟਰਾ ਕਲਾਸ ਸੀ ਹੈ ਨਾ, ਉੱਥੇ ਜਾਣਾ ਮੈਂ। ਨਾਲੇ ਡੈਡੀ ਯਾਰ ਦੋ ਹਜ਼ਾਰ ਰੁਪਿਆ ਦੇ ਨਾ ਮੈਨੂੰ, ਮੈਂ ਫੀਸ ਜੀ ਭਾਰੀ ਦੇਵਾਂ ਫਿਰ।
ਕੋਈ ਨਾ, ਤੇਰਾ ਤਾਇਆ ਚੱਲਿਆ ਮੰਡੀ, ਲਿਆ ਦੇ ਜਵਾਕ ਨੂੰ ਅੱਜ।
ਬਈ ਮੈਂ ਦੋ ਹਜ਼ਾਰ ਜ਼ਬਾਨ ਕਰੀ ਬੈਠਾ ਉਹਨਾਂ ਨੂੰ ਦੇਣਾ।
ਉਹ ਕੋਈ ਨਹੀਂ, ਇਹਦੀ ਪੜ੍ਹਾਈ ਜ਼ਰੂਰੀ ਹੈ, ਪੜ੍ਹਦਾ ਜਵਾਕ।
ਮੈਨੂੰ ਵੀ ਜਦੋਂ ਪੰਜ ਸੌ ਰੁਪਇਆ, ਮੈਂ ਲੀੜੇ ਲੈ ਕੇ ਆਉਣੇ ਆ।
ਹਾਂ ਲੀੜੇ
ਉਹ ਯਾਰ ਪਹਿਲਾਂ ਮੈਨੂੰ ਫੀਸ ਭਰ ਲੈਣ ਦੋ ਯਾਰ, ਸਾਰਿਆਂ ਨੂੰ ਆਪਦੀ ਆਪਦੀ ਲੱਗ ਜਾਂਦੀ ਹੈ।
ਫਿਰ ਮੈਨੂੰ ਦੋ ਸਾਲ ਹੋ ਗਏ ਲੀੜੇ ਲਿਆਂਦਿਆਂ ਨੂੰ।
ਮੈਂ ਤੇਰੇ ਹੁਣ ਪਵਾ ਦੂੰ।
ਨਾਲੇ ਡੈਡੀ ਉਹ ਭਰਤੀ ਜੀ ਆਈ ਜਾਂਦੀ ਹੈ, ਮੈਂ ਕਹਿਣਾ ਉਹ ਭਰ ਨਾ ਲਵਾਂ ਮੈਂ ਐਤਕੀ, ਉਹ ਉਹ ਤੇ ਸੱਤ ਹਜ਼ਾਰ ਰੁਪਿਆ ਲੱਗੂਗਾ, ਫਾਰਮ ਭਰਾ ਦਿੰਦਾ ਮੈਂ।
ਕੋਈ ਨਾ ਕੋਈ ਨਾ, ਭਰ ਲਈ, ਤੂੰ ਦੱਸ ਦੇ ਜਦੋਂ ਮੈਨੂੰ ਚਾਹੀਦੇ ਹੋਏ।
ਤਿਆਰੀ ਕਰ ਲਾਂ, ਕੀ ਪਤਾ ਆਈ ਜਾਵੇ ਨੰਬਰ।
ਹਾਂ ਵਧੀਆ ਹੈ, ਪੜ੍ਹਨਾ ਤਾਂ ਹੀ, ਭਰਾ ਦੀ ਫਾਰਮ ਵੀ।
ਕੋਈ ਨਾ, ਲੱਗਿਆ ਹੀ ਪਿਆ ਡੀਸੀ ਦਿਸੀ ਜਾਂਦੇ ਆ ਤੇਰੇ ਲੱਛਣ।
ਤਾਇਆ ਸਾਹਿਬ ਦੀਆਂ ਮਾਰਦਾ ਰਿਹਾ।
ਕੰਜਰ ਦੇ ਕੰਮ ਕਰ ਲੋ, ਉਹਦੇ 'ਚ ਕੋਈ ਨਿਗਾਹ ਮਾਰ ਲੋ ਖੇਤ ਕਣੀ।
ਯਾਰ ਤਾਇਆ ਹੁਣ ਮੈਂ ਖੇਤੀ ਕਰੂੰਗਾ ਕਿ ਯਾਰ ਦੱਸ, ਇੰਨਾ ਪੜ੍ਹਿਆ ਲਿਖਿਆ ਮੈਂ,
ਉਹ ਯਾਰ ਪੜ੍ਹਦਾ ਹੈਗਾ ਤਾਂ ਬੋਲਾ ਜਿਹਾ ਤੋਂ ਕਰਾ ਲਾ ਖੇਤੀ ਜਿਹੜੀ ਤੂੰ ਕਰਾਉਣੀ ਹੈਗੀ। ਪੜ੍ਹ ਲੈਣ ਦੇ ਜੇ ਉਹ ਦੋ ਅੱਖਰ ਪੜ੍ਹਦਾ ਤਾਂ।
ਖੇਤ ਕੰਮ ਕਰਨ ਵਾਸਤੇ ਤੁਸੀਂ ਹੋਵੋਗੇ ਨਾ, ਬਾਈ ਹੈਗਾ
ਐਂ ਤੈਨੂੰ ਪਿਓ ਨੇ ਵਿਗਾੜਿਆ ਸੀ, ਐਂ ਤੂੰ ਭੈਣ ਦੇ ਨੂੰ ਵਿਗਾੜੀ ਜਾਂਦਾ। ਆ ਬੋਲੇ ਦੇ ਨਾਲ ਤਾਂ ਮੇਰੇ ਵਾਲੀ ਹੋਣੀ ਐ।
ਉਹ ਕੋਈ ਨਹੀਂ, ਕੁਛ ਨਹੀਂ ਹੁੰਦਾ। ਚੰਗਾ ਮੈਂ ਚੱਲਦਾ ਤੇ ਚੱਲੀਏ ਘਰ ਨੂੰ ਚੱਲਦੇ ਆਂ।
ਫਿਰ। ਹਾਂ ਜਾਊਂਗਾ ਤਾਂ ਘਰ ਨੂੰ ਹੀ ਨਹਾ ਕੇ ਫਿਰ ਮੈਂ ਜਾਣਾ, ਤੇ ਉਹ ਪੈਸੇ ਫਿਰ
ਪੈਸੇ ਤੈਨੂੰ ਲਿਆ ਦੂ ਤੇਰਾ ਤਾਇਆ, ਤੇ ਮੈਨੂੰ ਘਰੇ ਛੱਡਦੀ, ਮੈਂ ਜਾ ਕੇ ਆਉਣਾ ਥੋੜਾ ਜਿਹਾ, ਫਿਰ ਮੈਂ ਜਾਇਆ ਵਾਂ ਉਹਨਾਂ ਦੇ।
ਉਹ ਡੱਕਾ ਤੋੜ ਲਾ ਕੋਈ।
ਘਰੇ ਤਾਂ ਕੀ ਡੈਡੀ, ਮੈਂ ਫਿਰ ਜਾਊਂਗਾ ਉੱਧਰ, ਨਾਲ ਮੈਂ ਸੁਖਮਨ ਨੂੰ ਵੀ ਚੜਾਉਣਾ ਇੱਥੇ ਰਾਹ 'ਚ, ਮੇਰਾ ਬੇਲੀ ਹੈ।
ਓਏ ਯਾਰ ਚੰਗਾ ਫਿਰ ਤੂੰ ਜਾ ਜਾ ਵੜਾ, ਮੈਂ ਆ ਜਾਊਂ ਆਪੇ ਹੀ ਤੁਰ। ਮੈਂ ਉਹ ਮੋਟਰਸਾਈਕਲ ਲੈਣਾ, ਤੁਸੀਂ ਤੁਰ ਕੇ ਆ ਜਾਓ ਫਿਰ।
ਤੇ ਅਸੀਂ ਹੱਥ ਨਹੀਂ ਆਵਾਂਗੇ ਮੋਟਰਸਾਈਕਲ ਤੇ ਥੱਕੇ।
ਉਹ ਫਿਰ ਮੈਨੂੰ ਪੈਸੇ ਲਿਆ ਦੀ, ਮੈਂ ਉਹ ਮੈਨੂੰ ਸਾਜੀ ਡੇਲੀ ਬੋਲਦੇ, ਮੈਨੂੰ ਪੈਸੇ ਲਿਆ ਦੀ ਮੈਨੂੰ ਫਿਰ।
ਇਹ ਲੈ ਜੀ ਯਾਰ।
ਅੱਜ ਲਿਆ ਦੀ ਪੈਸੇ ਨਾਲ ਇਹਨੂੰ ਫਿਰ ਜਾ ਕੇ।
ਓਏ ਤੂੰ ਬਾਅਦ ਚੋਂ ਲੈ ਜੀ ਉਹਨੂੰ,
ਲਿਆ।
ਕਿਹਨੂੰ?
ਉਹਨੂੰ ਛੋਰ ਜੀ ਨੂੰ।
ਓਏ ਤੁਸੀਂ ਆਪ ਦਾ ਨਾ ਕਰਿਆ ਕਰੋ ਯਾਰ, ਮੈਂ ਜਾਣਾ ਉਹਦਾ।
ਕਾਹਤੇ ਆਵਾਂਗੇ ਫਿਰ?
ਆ ਖੜਾ ਯਾਰ ਇੱਕ ਮੋਟਰਸਾਈਕਲ ਹੋਰ, ਮੈਂ ਲੇਟ ਹੋ ਜੂ ਕਾਲਜ ਤੋਂ।
ਉਹ ਜਾਂਦਾ ਰੋ, ਮੇਰੀਆਂ ਅੱਖਾਂ 'ਚੋਂ ਦੂਰ ਹੋ ਜਾ।
ਕੋਈ ਨੀ ਤੂੰ ਜਾ ਜਾ। ਓਏ ਕੰਮ ਕਰ ਲੈ, ਮੈਂ ਤੇਰੇ ਛੰਡੂ ਤੇਰੇ।
ਭੈਣ ਚੋਦ ਜੁੱਤਾ ਆ।
ਤੇ ਫਿਰ ਮੈਂ ਮੁਸ਼ਕ ਦਾ ਮੋਟਰਸਾਈਕਲ ਲੈ ਜਾਵਾਂਗੇ।
ਮੋਟਰਸਾਈਕਲ ਨਾ ਤੁਰ ਕੇ ਆ ਜੀ ਚੁੱਪ ਕਰਕੇ।
ਸਾਡੇ ਤੋਂ ਨਹੀਂ ਆਈ ਜਦੋਂ।
ਤੂੰ ਬਾਲਾ ਨਾ ਬੋਲ, ਫਿਰ ਤੇਰੇ ਚੱਪਲਾਂ ਪੈਣਗੀਆਂ।
ਆਏ ਕਹਿਣਾ ਯਾਰ ਕੁਛ।
ਤਾਇਆ ਕਿੰਨੇ ਕੁ ਵਜੇ ਨੂੰ ਲਿਆਏਗਾ ਫਿਰ?
ਜਾਨਾ ਮੈਂ ਗੱਲ ਕਰਦਾ ਆੜਤੀਏ ਨਾਲ, ਆਏ ਪੈਸੇ ਨਹੀਂ ਦਿੰਦਾ ਹੁੰਦਾਗਾ। ਆਲੂ ਆਪਣੇ ਜਮਾ ਪਏ ਆ।
ਕੋਈ ਨਹੀਂ,
ਚੱਲ ਫਿਰ ਆ ਜਾਓ ਹੱਥ ਨੇ।
ਰੋਂਦੇ ਹੀ ਰਿਹਾ ਕਰੋ।
ਹਾਂ ਨਾ ਸ਼ਹਿਰੋਂ ਕੋਕਾ ਕੋਲਾ ਪੀ ਕੇ ਆਉਂਦਾ ਇਹਦਾ। ਤੇਰੇ ਦੱਸ।
ਵੇਖ ਮੇਰਾ ਸਾਲਾ ਰੇਸਾਂ ਦਿੰਦਾ। ਦੇਖ ਭੈਣ ਚੋਦ ਤੇਲ ਨੂੰ ਤਾਂ ਅੱਗ ਲਾਤੀ ਇਸ ਸ਼ੋਰ ਨੇ ਭੈਣ। ਇਹ ਮੈਨੂੰ ਕਵਾੜੀਏ ਨੂੰ ਫੜਾਉਣਾ ਪੈਣਾ ਕਿਸੇ ਦਿਨ।
ਫਿਰ ਆਪਾਂ ਤਾਂ ਕਰਕੇ ਕੰਮ ਕੋਈ।
ਆੜ ਕੱਢ ਲਾ ਆੜ।
ਮੈਂ ਤਾਂ ਕੱਢਦਾ ਹੀ ਆ।
ਨੂੰ ਭੈਣ ਦੇ ਨਾਲ ਗਲ ਪਿਆ ਢੋਲ ਵਜਾਉਣਾ ਪੈਣਾ। ਵੀ ਚੋਦ ਦਾ ਕਸੀਆ ਵੀ ਧੁੱਪੇ ਹੀ ਰੱਖ ਗਿਆ, ਉਸ ਤਪ ਗਿਆ। ਇੱਥੇ ਪੁੱਤ।
ਹਾਂ ਤਾਇਆ।
ਮੈਂ ਜਾ ਆਵਾਂ ਸ਼ਹਿਰ ਯਾਰ, ਲਿਆ ਦਿਆਂ ਪੜਾਕੂ ਜੇ ਨੂੰ ਪੈਸੇ, ਕੰਜਰਾਂ ਦਾ ਖਰੇ ਕੁਛ ਬਣ ਬੁਣੀ ਜਾਵੇ।
ਜਾ ਵੜ। ਜਾ ਵੜ, ਜਾ ਵੜ।
ਨਾਲੇ ਉਹ ਵਿਚਾਰੀ ਮੁਖਤਿਆਰ ਉਹਨੂੰ ਦੋ ਹਜ਼ਾਰ ਚਾਹੀਦਾ ਸੀ, ਉਹਨੂੰ ਲਿਆ ਦਿਆਂ। ਕੁੜੀ ਤਾਂ ਪਤਾ ਨਹੀਂ ਕਿਹੜਾ ਕੋਰਸ ਕਾਰਸ ਕਰਾਉਂਦੀ ਐ।
ਜਾ ਵੜ। ਜਾਏਗਾ ਕਾਹਦੇ ਤੇ?
ਜਾਊਂਗਾ ਵੇ ਨਾ ਕੋਈ ਬੱਸ ਬੁੱਸ ਫੜਦਾ।
ਮੋਟਰ ਦਾ ਦੋਨੇ ਲੈ ਗਏ ਉਹ।
ਇਹਦਾ ਕਿਸੇ ਨੂੰ ਹੱਥ ਹੁੱਥ ਦੇ ਦੂੰਗਾ ਇੱਥੇ।
ਚੱਲ ਜਾ ਵੜ ਤਾਇਆ।
ਹਾਂ।
ਉਹ ਕੇਲੇ ਲਿਆ ਦੀ ਯਾਰ।
ਕੇਲੇ ਕੇਲੇ ਲਿਆ ਦੂੰਗਾ, ਤੂੰ ਖਾਲਾ ਕੱਢ ਕੇ ਨਾ ਤੇ ਨਰਮਾ ਸੀਲਾ।
ਮੈਂ ਤਾਂ ਕਰੂੰਗਾ ਹੀ ਹੁਣ, ਤੁਸੀਂ ਤਾਂ ਭੱਜ ਗਏ ਸਾਰੇ।
ਇਹ
ਆਪ ਨਾ ਕਰਿਓ ਕੁਛ ਕਿਤੇ, ਮੈਨੂੰ ਲਾ ਕੇ ਜਾ ਵੜਿਆ ਕਰੋ।
ਇਹ ਭੈਣ ਚੋਦ ਦੁਪਹਿਰਾ ਵੀ ਸਿਰ ਤੇ ਹੋ ਗਿਆ। ਤਿੰਨ ਘੰਟੇ ਬਾਊਆਂ ਨੇ ਬਰਾ ਤੇ ਕੰਜਰ ਦੇ ਨੇ ਦਿੱਤਾ ਵੀ ਪੱਚੀ ਸੌ ਰੁਪਈਆ। ਉਧਰੋਂ ਸਾਲਾ ਸ਼ੋਅ ਰੱਖੀ ਜਾਂਦਾ ਮੈਨੂੰ ਚਾਹੀਦਾ, ਤੇ ਉਧਰੋਂ ਭੈਣ ਚੋਦ ਹੁਣ ਮੁਖਤਿਆਰੋਂ ਨੂੰ ਕੀ ਜਵਾਬ ਦੇਵਾਂਗੇ। ਨਾ ਭੈਣ ਦੇ ਨਾਲ ਬੱਸ ਵੀ ਹੱਥ ਨੇ ਜਾਊਗੀ। ਇਹਨੇ ਆ ਕੋਈ ਹੱਥ ਹੁੱਥ ਕਰਕੇ ਉਹਨਾਂ ਦਾ ਭੈਣ ਚੋਦ ਸ਼ਹਿਰ ਜਾ ਕੇ ਗੋਲੀ ਵਾਲਾ ਬੱਤਾ ਪੀਂਦੇ ਆ। ਕਾਲਜਾ ਠਾਈਏ ਮੱਚੀ ਜਾਂਦਾ ਅੱਜ। ਉਧਰੋਂ ਪਤਾ ਨਹੀਂ ਕੋਈ ਸੁੱਖੇ ਵਾਸਤੇ ਵੀ ਚਾਹ ਲੈ ਕੇ ਗਿਆ ਹੋਣਾ ਕਿ ਨਹੀਂ ਗਿਆ ਹੋਣਾ। ਬੱਸ ਆਉਣ ਚ ਤਾਂ ਅਜੇ ਘੰਟਾ ਪਿਆ। ਪਿੰਡ ਪੁੰਡ ਦਾ ਹੀ ਆ ਜੇ ਹੱਥ ਦੇ ਕੇ ਚੜ ਜਾਂਗੇ। ਕੰਜਰਦਿਆਂ ਨੂੰ ਦੋ ਮੋਟਰਸਾਈਕਲ ਲੈ ਕੇ ਦਿੱਤੇ ਐ, ਆਏ ਨੀ ਕੋਈ ਸ਼ਹਿਰ ਹੀ ਲੈ ਜਾਈਏ। ਬੜਾ ਕੋਈ ਟੈਂਪੂ ਵਾਲਾ ਵੀ ਨਹੀਂ ਆਉਂਦਾ ਦੀਦਾ ਵੀ ਟੈਂਪੂ ਤੇ ਚੜ ਜਗੇ। ਸਾਲੀ ਗਰਮੀ ਬੜੀ ਹੋ ਰੱਖੀ ਐ। ਇਹਨੇ ਕੋਈ ਠੰਡਾ ਠੁੰਡਾ ਆ ਕਿਹੜਾ ਆਪਣੇ ਵਾਲਾ ਨੀ ਰਾਂਝਾ? ਉਹ ਰਾਂਝੇ ਓਏ, ਇਹ ਚੋਦਾ ਇਹ ਕਿਹਨੂੰ ਲਈ ਫਿਰਦਾ ਆ? ਭੈਣ ਐ ਲੱਗਦਾ ਜਿਵੇਂ ਬਾਊਆਂ ਦੀ ਕੁੜੀ ਹੁੰਦੀ ਐ। ਆ ਭੈਣ ਚੋਦ ਮੌਰ ਘਟਾਊ ਆਪਣੇ ਕਦ ਮੈਂ ਲਾਉਣਾ ਘਰੇ ਜਾ ਕੇ ਕਲਾਸ ਅੱਜ। ਇੱਧਰ ਨੂੰ ਗਿਆ ਭੈਣ ਚੋਦ, ਵੜੂਗਾ ਇੱਥੇ ਕਿਸੇ ਨਾ ਕਿਸੇ ਪਾਸੇ।
ਹੋਰ ਕੀ ਮੰਗਵਾਉਣਾ ਤੁਸੀਂ ਖਾਣ ਨੂੰ? ਮੰਗਾ ਲਓ।
ਨਹੀਂ, ਬਸ ਤੁਸੀਂ ਮੰਗਵਾ ਲਓ।
ਇਹਦੇ ਨਾਲ ਤਾਂ ਕੁਛ ਵੀ ਨਹੀਂ ਹੋਣਾ, ਮੰਗਾ ਲਓ, ਖਾ ਲਓ ਬਰਗਰ ਬੁਰਗਰ ਜੋ ਵੀ ਮੰਗਵਾਉਣਾ ਹੈ।
ਨਹੀਂ, ਨਹੀਂ, ਕੋਈ।
ਹੋਰ ਦੱਸੋ?
ਬਸ ਠੀਕ ਹੈ, ਤੁਸੀਂ ਦੱਸੋ?
ਬਸ ਠੀਕ ਹੈ, ਕਰੀ ਜਾਂਦੇ ਟਾਈਮ ਪਾਸ।
ਵੈਸੇ ਉਹ ਰਾਸਤੇ 'ਚ ਜੋ ਮਿਲੇ ਸੀ, ਉਹ ਕੌਣ ਸੀ? ਤੁਹਾਨੂੰ ਆਵਾਜ਼ ਮਾਰ ਰਹੇ ਸੀ।
ਰਾਸਤੇ 'ਚ ਕਦੋਂ?
ਜਦੋਂ ਆਂਦੇ ਟਾਈਮ ਆ ਰਹੇ ਸੀ ਆਪਾਂ।
ਪਤਾ ਨਹੀਂ ਯਾਰ, ਮੈਂ ਗੌਰ ਨਹੀਂ ਕਰੀ। ਕੋਈ ਮੰਗਤਾ ਮੁੰਗਤਾ ਹੋਊਗਾ, ਵਾਧੂ ਜਾਣਦੇ ਆ। ਮੇਰੇ ਡੈਡੀ ਦੀ ਚੰਗੀ ਚੜ੍ਹਾਈ ਹੈ ਨਾ ਪਿੰਡ 'ਚ।
ਮੰਗਤੇ ਵੀ ਜਾਂਦੇ ਇੰਨੀ ਚੜ੍ਹਾਈ।
ਮੰਗਤੇ ਫਿਰ ਮੰਗਣ ਵਾਲੇ ਬਹੁਤ ਆਉਂਦੇ ਆ ਨਾ। ਹੋਰ ਦੱਸੋ ਤੁਸੀਂ?
ਬਸ ਠੀਕ ਹੈ, ਤੁਸੀਂ ਦੱਸੋ?
ਕੋਈ ਘੁੰਮਣ ਦਾ ਬਣਾਓ ਪਲਾਨ ਹੈ, ਚੱਲਦੇ ਆ ਚੰਡੀਗੜ੍ਹ ਜਾਂ ਸ਼ਿਮਲੇ ਕਿੰਨੀ ਨੂੰ।
ਸ਼ਿਮਲਾ ਚੱਲਾਂਗੇ, ਬਾਕੀ ਤਾਂ ਗਰਮੀ ਬਹੁਤ ਹੈ।
ਸ਼ਿਮਲੇ ਚੱਲ ਲਾਂਗੇ। ਕੋਈ ਸ਼ੋਪਿੰਗ ਵਗੈਰਾ?
ਨਹੀਂ।
ਤੂੰ ਚੰਗੀ ਪ- ਤਰ੍ਹਾਂ ਦੇਖਿਆ ਸੀ, ਆਪਣੇ ਵਾਲਾ ਹੀ ਸੀ।
ਹੋਰ ਉਹੀ ਚੜਾਊ ਚੰਦ।
ਸਾਰੇ ਪਿੰਡ 'ਚ ਬੇਇੱਜ਼ਤੀ ਕਰਾ ਕੇ ਰੱਖ।
ਇੱਧਰ ਆ ਓਏ।